ਤਨ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ ਪੰਜਵਾਂ ਜਤਨ ਕਰੇ ਮਾਨੁਖ ਦਹਿਕਾਵੇ ਓਹੋ ਅੰਤਰ ਜਾਮੀ ਜਾਨ ਪਾਪ ਕਰੇ ਕਰਮੋ ਕਰਪਾਵੇ ਵੇਖ ਕਰੈ ਨਿਰਵਾਨ ਜਤਨ ਕਰੈ ਮਨੁਖ ਦਹਿ ਕਾਵੇ ਓਹ ਅੰਤਰ ਜਾਮੀ ਜਾਨ ਪਾਪ ਕਰੈ ਕਰਮੋ ਕਰ ਪਾਵੇ ਵੇਖ ਕਰੈ ਨਿਰਬਾਨੈ ਜਾਨਤ ਦੂਰ ਤੁਮਹਿ ਪ੍ਰਵਨੀਰ ਉਤਤਕੈ ਉਤਤੇ ਉਤਪੇਖੈ ਆਵੇ ਲੋਭੀ ਫਿਰ ਰਹਾਉ ਜਾਵ ਲਗ ਟੁੱਟੈ ਨਾਹੀ ਮਨ ਭਰਮ ਤਾਵ ਲਗ ਮੁਕਤ ਨਾ ਕੋਈ ਕਹੋ ਨਾਨਕ ਦਇਆਲ ਸੁਅਮੀ ਸੰਤ ਭਗਤ ਜਨ ਸੋਈ ਜਬ ਲਗ ਟੁੱਟੈ ਨਾਹੀ ਮਨ ਭਰਮ ਤਬ ਲਗ ਮੁਕਤ ਨਾ ਕੋਈ ਕੋਹ ਨਾਨਕ ਦਿਆਲ ਸੁਆਮੀ ਸੰਤ ਭਗਤ ਜਨ ਸੋਈ ਦੀ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਪੰਜਵਾ ਜਤਨ ਕਰੈ ਮਨੁਖ ਦਹਿ ਕਾਵੇ ਓਹੋ ਅੰਤਰ ਜਾਮੀ ਜਾਣੈ ਪਾਪ ਕਰੇ ਕਰ ਮੂ ਕਰ ਪਾਵੇ ਵੇਖ ਕਰੈ ਨਿਰਵਾਨੈ